ਆਣਾ ਬੇਨਾ ਬਰੀਆ ਵੀ ਮਗਰੋਂ ਡਿੱਗੀ ਨਹੀਂ ਬਾਰੀਆਂ ਮੜੀਆਂ ਬੜੀਆਂ ਢਲ ਗਈਆਂ ਆਹੋ ਉਹ ਗਲਤ ਨਹੀਂ ਉਹ ਕੱਟ ਕੇ ਰੱਖ ਦਈਏ ਫੇਰ ਆਖ ਲਾ ਉਹ ਤਾਂ ਕੱਢ ਲਾਂਗੇ ਕਿੰਨਾ ਕੁ ਟਾਈਮ ਲੱਗਣਾ ਕੱਟ ਕੇ ਰੱਖ ਦਿੰਨੇ ਆ ਮੇਦੇ ਮੁੱਦੇ ਨਾ ਜਾਣ ਹਨਾ ਥੋੜੇ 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 ਕਰ ਲਓ ਜੀ ਤੋਰੀਆਂ ਦਾ ਵੀ ਆ ਗਿਆ ਇਹ ਹੁਣ ਆਪਾਂ ਲਾਵਾਂਗੇ ਬੂਟਾ ਬੂਟਾ ਸੈੱਟ ਕਰ ਲਈਏ ਇਹ 4000 ਬੂਟਾ ਲੈਂਦਾ ਕੋਸ਼ੋ ਆਨੇ ਤੋਰੀਆਂ ਇਹ ਕੌਣ ਕੱਲੀਆਂ ਤੋਰੀਆਂ ਹੋਰ ਨਹੀਂ ਲੈਂਦੇ ਉਹਦੇ ਖੀਰੇ ਖੀਰੇ ਕਿਦਾਂ ਲਾਉਣੇ ਓ ਸਭੀ ਲਾਉਣਾ ਵਾ ਠੀਕ ਆ ਲਓ ਵੀ ਮਿੱਤਰੋ ਪਹਿਲੀ ਬਣ ਗਈ ਆ ਨੂੰ ਬੱਟਾ ਊਟਾ ਲੱਗੇ ਸਹੀ ਕਰਨ ਢੇਰ ਕਰੋ ਲਿਆਵਾਂਗੇ ਲੱਦ ਕੇ ਤੂਰੀਆਂ ਦੇ ਬੂਟੇ ਬੀਜ ਲਾਵਾਂਗੇ ਇੱਥੇ ਵੱਲਾਂ ਚੜਨ ਗਿਆ ਦੋਹੀਂ ਪਾਸਿਓਂ ਫਿਰ ਆ ਆਪਾਂ ਪੈੜੀ ਬਣਾਈ ਆ ਆ ਪਾਈਆਂ ਖੇਲਾਂ ਤੇ ਹੋਣੇ ਨਾ ਆ ਕਾਲਜਾ ਸੂਤਰ ਕਰਨੇ ਸਾਰੇ ਇਹਨਾਂ ਇੱਕ ਵਾਰ ਸੈੱਟ ਕਰਕੇ ਪੂਰਾ ਕੰਮ ਫਿਰ ਲਾਵਾਂਗੇ ਠੀਕ ਲਿਆ ਕੇ ਕਰੋ ਕਜੀ ਲੋ ਜਲਦੀ ਸਾਹਿਬ ਪੰਜ 사ਤੇ ਘੇੜਾ ਹੈ ਇਆਂ ਅਭੀ ਕਰਦੇ ਨਹੀਂ ਆਪਾਂ ਮਿੰਟੋ ਮਿੰਟ ਤੀਜੀ ਘੇਲ ਨੂੰ ਆ ਗਏ ਆ ਦੋ ਕੜਤੀਆਂ ਆ ਵਟ ਕਢੀ ਆ ਬਸ ਰਹਿ ਗਈਆਂ ਤੋੜੀਆਂ ਹੋਰ ਇਹਨਾਂ ਪਹਿਲੀ ਥੋੜੀ ਨਾ ਸੁੱਕੀ ਜਿਆਦੀ ਹੈ ਤਾਂ ਕਰਕੇ ਮਿੱਟੀ ਨਾਲ ਵੇਚੂੜੀ ਡਿੱਗੀ ਨਹੀਂ ਤੇ ਪਾ ਲਈ ਥੋੜੀ ਹੋਵੇ ਨਾ ਗਿੱਲੀ ਜੀ ਔੜੀਆਂ ਸੋਹਣੀਆਂ ਖੇਲਾਂ ਪੈਂਦੀਆਂ ਉਹ ਵੀ ਆ ਗੱਲਾ ਦੇ ਹੋ ਗਿਆ ਸਾਫ ਨਿਬੜ ਗਿਆ ਖੇਲਾਂ ਦਾ ਕੰਮ ਕੱਢ ਤੇ ਮਿੱਟੀ ਵਿੱਚੋਂ ਜਾਊ ਪਾਣੀ ਭੱਜਿਆ ਹਣ ਗੋਲੀ ਵਾਂਗੂੰ ਉਤੋਂ ਰੱਬ ਵੀ ਆਂਦਾ ਮੈਂ ਹੀ ਆ ਕੱਲ ਮੀਂਹ ਵੀ ਆਂਦੇ ਬੜਾ ਵਾ 90% ਪੈਣਾ ਹੀ ਪੈਣਾ ਵੇਖੋ ਅੱਗੇ ਕੀ ਬੰਦਾ ਜਿਵੇਂ ਉਹ ਰਾਜੀ ਹੋਵੇਂ ਆਪਾਂ ਰਾਜੀ ਹੋ ਜਾਾਂਗੇ ਆ ਖੇਲਾਂ ਹੋ ਗਿਆ ਸਾਫ ਇੱਕ ਨਾਲ-ਨਾਲ ਪਾਤੀ ਤੇ ਪਿੰਡੀ ਲਾ ਦਾਂਗੇ ਨਹੀਂ ਤੇ ਕਰੇਲੇ ਲਾ ਦਾਂਗੇ ਇੱਕ ਬੰਨੇ ਮਗੇ ਖੀਰੇ ਤੇ ਲੱਗਣੇ ਲੱਗਣੇ ਆਹ ਬਣਾਉਣ ਵਾਲਾ ਰਹਿ ਗਿਆ 1.5 ਕਿੱਲਾ ਵੀ ਬਣਾ ਕੇ ਦੇਚੋ ਪਾਦ ਨਹੀਂ ਖੇਲਾ ਅਜੇ ਗਿੱਲੀ ਹੀ ਪੈਲੀ ਆਹ ਸਰੋਂ ਆ 2 ਕਿੱਲੇ ਲਾਈ ਆਪਾਂ ਲਸਣ ਲਾਇਆ 5-6 ਕਿੱਲੇ ਆ ਕੋਹ ਪਾਲਕ ਆ ਪਾਉਣਾ ਕਿ ਕਿੱਲਾ ਵਿੱਚ ਹੀ ਤਣੀਆਂ ਦਿਆ ਹੀ ਪਾਰ ਇਧਰੋਂ ਰੱਬ ਵੀ ਮਿਹਰਬਾਨ ਹੋ ਗਿਆ ਮੀਂਹ ਆ ਗਿਆ ਬੱਦਲ ਵੜਾ ਆਦੇ 90% ਨਹੀਂ ਪੈਣਾ ਹੀ ਪੈਣਾ ਚਲੋ ਬੀਰੀ ਵੜੀ ਲਿਸ਼ਕੰਡੀ ਆ ਖਾਵਾ ਵੜੀ ਵਗੰਡੀ ਬੂਟੇ ਤੇ ਲੱਗਣ ਇੱਕ ਖੇਲ ਚ 200 ਬੂਟਾ ਲੱਗਦਾ ਵਾ ਤੇ ਚਾਹ ਚੌਥੀ ਖੇਲ ਲੌਂਡਿਆਂ ਨੂੰ ਦੇ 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 ਲੈਂਦੇ ਐ ਮੈਨੂੰ ਕੰਮ ਪੈ ਗਿਆ ਮੈਂ ਕਿਤੇ ਚੱਲਿਆਂ ਜ਼ਰੂਰੀ ਕੰਮ ਉਹ ਬੂਟੇ ਹੀ ਜਾਣਾ ਇਹ ਮਗਰੇ ਭਰ ਦੇਵੀਆਂ